ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਰੋਸਟਡ ਬਦਾਮ ਹੁੰਦੇ ਆ, ਉਹ ਬਣਾ ਕੇ ਤਿਆਰ ਕਰਾਂਗੇ। ਨਮਕੀਨ ਰੋਸਟਡ ਬਦਾਮ, ਜਿਹੜੇ ਕਿ ਵਿਆਹ ਸ਼ਾਦੀਆਂ ਦੇ ਵਿੱਚ ਆਪਾਂ ਨੂੰ ਮਿਲਦੇ ਆ ਖਾਣ ਲਈ, ਉਹ ਅੱਜ ਆਪਾਂ ਘਰੇ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਆਪਾਂ ਇਹ ਇੱਕ ਕੌਲੀ ਨਮਕ ਦੀ ਲਈ ਆ ਤੇ ਅੱਧਾ ਚਮਚੇ ਜਿਹੜਾ ਨਮਕ ਆਪਾਂ ਅਲੱਗ ਲਿਆ ਵਾ, ਇਹ ਆਪਾਂ ਪਾਣੀ ਘੋਲ ਕੇ ਬਦਾਮਾਂ ਦੇ ਉੱਪਰ ਲਗਾਵਾਂਗੇ। ਇਹਦੇ ਵਿੱਚ ਆਪਾਂ ਅੱਧੇ ਚਮਚ ਨਮਕ ਦੇ ਵਿੱਚ ਆਪਾਂ 2 ਚਮਚ ਆਪਾਂ ਪਾਣੀ ਦੇ ਐਡ ਕਰ ਲੈਣੇ ਅੱਧਾ ਚਮਚ ਨਮਕ ਦੇ ਵਿੱਚ। ਇਹਨੂੰ ਘੋਲ ਲੈਣਾ ਹੈ ਪਾਣੀ ਦੇ ਵਿੱਚ ਨਮਕ ਨੂੰ ਚੰਗੀ ਤਰ੍ਹਾਂ। ਜਦੋਂ ਘੁਲ ਜਾਵੇ ਤਾਂ ਆਪਾਂ ਇਹ ਬਦਾਮਾਂ ਦੇ ਉੱਪਰ ਆ ਜਿਹੜਾ ਪਾਣੀ ਪਾ ਦੇਣਾ ਹੈ, ਚੰਗੀ ਤਰ੍ਹਾਂ ਫੈਲਾ ਕੇ ਤੇ ਪਾ ਦੇਣਾ ਹੈ ਤੇ ਫਿਰ ਇਹ ਮਿਕਸ ਕਰ ਦੇਣਾ ਪਾਣੀ ਇਹਦੇ ਵਿੱਚ, ਤਾਂ ਕਿ ਜਿਹੜੇ ਬਦਾਮ ਆ ਇਹਨਾਂ ਨੂੰ ਨਮਕ ਲੱਗ ਜਾਵੇ ਤੇ ਨਮਕੀਨ ਬਣ ਜਾਣ। ਇਹ ਆਪਾਂ ਮਿਕਸ ਕਰ ਦਿੱਤੇ। ਇੱਧਰ ਆਪਾਂ ਕੜਾਹੀ ਰੱਖ ਲਈ ਆ, ਇਹਦੇ ਵਿੱਚ ਆਪਾਂ ਜਿਹੜਾ ਨਮਕ ਲਿਆ ਆ ਇਹ ਪਾ ਦੇਣਾ ਆ। ਤੇ ਕੜਾਹੀ ਆ ਜਿਹੜੀ ਆਪਾਂ ਭਾਰੇ ਤੱਲੇ ਦੀ ਹੋਈ ਲੈਣੀ ਆ, ਤਾਂ ਕਿ ਨਮਕ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਗਰਮ ਹੋ ਜਾਵੇ। ਤੇ ਆਪਾਂ ਨਮਕ ਨੂੰ ਹਿਲਾਉਂਦੇ ਰਵਾਂਗੇ ਵਿੱਚ ਵਿੱਚ ਦੀ। ਤੇ ਉਧਰ ਜਿਹੜੇ ਬਦਾਮ ਰੱਖੇ ਹੋਏ ਨੇ ਆਪਣੇ, ਉਹਨਾਂ ਨੂੰ ਵੀ ਇੱਕ ਵਾਰੀ ਆਪਾਂ ਦੁਬਾਰਾ ਤੋਂ ਜਿਹੜਾ ਹਿਲਾ ਦਿਆਂਗੇ, ਤਾਂ ਕਿ ਜਿਹੜਾ ਪਾਣੀ ਆ ਥੱਲੇ ਚਲਿਆ ਗਿਆ ਵਾ, ਉਹ ਦੁਬਾਰਾ ਬਦਾਮਾਂ ਦੇ ਉੱਪਰ ਲੱਗ ਜਾਵੇ। ਤੇ ਉਧਰ ਨਮਕ ਵੀ ਆਪਾਂ ਦੁਬਾਰਾ ਚੈੱਕ ਕਰ ਲਾਂਗੇ। ਤੇ ਨਮਕ ਨੂੰ ਗਰਮ ਹੋਣ ਲਈ 5 ਤੋਂ 7 ਮਿੰਟ ਦਾ ਸਮਾਂ ਜਿਹੜਾ ਲੱਗਦਾ ਆ, ਤੇ ਇੰਨਾ ਟਾਈਮ ਆਪਣੇ ਬਦਾਮਾਂ ਦੇ ਵਿੱਚ ਜਿਹੜਾ ਨਮਕੀਨ ਪਾਣੀ ਚੰਗੀ ਤਰ੍ਹਾਂ ਰਚ ਜੂਗਾ। 5 ਮਿੰਟ ਦੇ ਵਿੱਚ ਹੀ ਨਮਕ ਆ ਜਿਹੜਾ ਆਪਣਾ ਗਰਮ ਹੋ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਇਹ ਬਦਾਮ ਆ ਇਹ ਪਾ ਦਿਆਂਗੇ। ਪਹਿਲਾਂ ਤੁਹਾਨੂੰ ਇਹ ਲੱਗੇਗਾ ਕਿ ਬਦਾਮਾਂ ਦੇ ਉੱਪਰ ਨਮਕ ਆ ਜਿਹੜਾ ਜ਼ਿਆਦਾ ਲੱਗ ਗਿਆ, ਪਰ ਜਦੋਂ ਇਹ ਰੋਸਟਡ ਹੋ ਗਏ ਤਾਂ ਇਹ ਆਪਣੇ ਆਪ ਨਾਰਮਲ ਹੋ ਜਾਣਗੇ, ਜ਼ਿਆਦਾ ਨਮਕ ਨਹੀਂ ਲੱਗਦਾ। ਜਿੱਦਾਂ ਆਪਾਂ ਨੂੰ ਵਿਆਹ ਸ਼ਾਦੀ 'ਚ ਖਾਣ ਨੂੰ ਮਿਲਦੇ ਆ, ਬਿਲਕੁਲ ਉਸੇ ਤਰ੍ਹਾਂ ਦੇ ਬਣ ਕੇ ਤਿਆਰ ਹੋਣਗੇ। ਇਹ 2-3 ਮਿੰਟ ਦੇ ਵਿੱਚ ਜਿਹੜੇ ਆਪਣੇ ਬਦਾਮ ਭੁੱਜ ਜਾਂਦੇ, ਤੁਸੀਂ ਦੇਖ ਸਕਦੇ ਹੋ ਭੁੱਜ ਗਏ ਆਪਣੇ ਬਦਾਮ। ਦੇਖੋ, ਨਮਕ ਵੀ ਬਿਲਕੁਲ ਜਿਹੜਾ ਲਹਿ ਚੁੱਕਿਆ ਵਾ ਉੱਪਰੋਂ, ਨਾਰਮਲ ਹੀ ਰਹਿ ਗਿਆ। ਤੇ ਹੁਣ ਇਹਨੂੰ ਆਪਾਂ ਛਾਣ ਕੇ ਆ ਜਿਹੜਾ ਨਮਕ ਦੇ ਵਿੱਚੋਂ ਅਲੱਗ ਕਰ ਲਵਾਂਗੇ ਬਦਾਮਾਂ ਨੂੰ।
ਚੰਗੀ ਤਰ੍ਹਾਂ ਇਹਨੂੰ ਆਪਾਂ ਛਾਣ ਲੈਣਾ ਆ। ਸਾਰੇ ਬਦਾਮ ਆ ਜਿਹੜੇ ਅਲੱਗ ਕਰ ਲੈਣੇ, ਨਮਕ ਆਪਾਂ ਅਲੱਗ ਕਰ ਲੈਣਾ ਆ। ਤੇ ਹੁਣ ਇਹ ਆਪਾਂ ਜੇ ਤੁਹਾਨੂੰ ਲੱਗੇ ਕਿ ਹਲੇ ਵੀ ਨਮਕ ਥੋੜ੍ਹਾ ਜਿਹਾ ਜ਼ਿਆਦਾ ਆ, ਤਾਂ ਤੁਸੀਂ ਇਹਨੂੰ ਕੱਪੜੇ ਦੇ ਨਾਲ ਜਿਹੜਾ ਸਾਫ਼ ਕਰ ਲੈਣਾ ਆ ਤੇ ਨਮਕ ਆ ਜਿਹੜਾ ਬਿਲਕੁਲ ਨੋਰਮਲ ਹੋ ਜਾਊਗਾ। ਕਿਸੇ ਵੀ ਕੱਪੜੇ ਦੇ ਉੱਪਰ ਪਾ ਕੇ ਤੇ ਇਹਨਾਂ ਨੂੰ ਹੱਥ, ਮਤਲਬ ਉੱਪਰੋਂ ਹੱਥ ਦੇ ਨਾਲ ਮਸਲ ਕੇ ਨੋਰਮਲ ਤਰੀਕੇ ਨਾਲ ਇਹਨੂੰ ਸਾਫ਼ ਕਰ ਲੈਣਾ। ਤੇ ਇਹਨੂੰ ਤੋੜ ਕੇ ਦੇਖਣਾ ਬਦਾਮ ਨੂੰ, ਟਿੱਕ ਟਿੱਕ ਦੀ ਆਵਾਜ਼ ਆਈ ਤਾਂ ਸਮਝ ਲਓ ਵੀ ਆਪਣੇ ਜਿਹੜੇ ਬਦਾਮ ਆ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ, ਰੋਸਟਡ ਹੋ ਚੁੱਕੇ ਨੇ। ਤੇ ਇਹ ਜਦੋਂ ਪਏ ਥੋੜ੍ਹਾ ਟਾਈਮ ਪਏ ਰਹੇ, ਇਦੋਂ ਵੀ ਕ੍ਰਿਸਪੀ ਹੋ ਜਾਣਗੇ, ਮਤਲਬ ਵਧੀਆ ਬਣ ਜਾਣਗੇ। ਇਸ ਤਰ੍ਹਾਂ ਬਣਾ ਕੇ।